ਮੋਹਾਲੀ ਪੁਲਿਸ ਵੱਲੋਂ ਜਿਹੜੀ ਚੋਰਾਂ ਤੇ ਸਨੈਚਰਾਂ ਦੇ ਖਿਲਾਫ ਚਲਾਈ ਮੁਹਿੰਮ ਆ, ਉਸ 'ਚ ਥਾਣਾ ਬਲੌਂਗੀ ਦੀ ਟੀਮ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਜਿਹੜਾ ਚੋਰ ਆ, ਪ੍ਰੋਫੈਸ਼ਨਲ ਮੋਟਰਸਾਈਕਲ ਚੋਰ ਮਨੋਜ ਕੁਮਾਰ ਨਾਮ ਦਾ, ਜਿਹੜਾ ਪਿੱਛੇ ਸ਼੍ਰੀ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਤੇ ਹੁਣ ਇੱਥੇ ਛੱਜੂ ਮਾਜਰਾ ਖਰੜ ਦੇ ਏਰੀਏ 'ਚ ਰਹਿੰਦਾ ਸੀਗਾ, ਇਸ ਨੂੰ ਕਾਬੂ ਕੀਤਾ। 269/25 ਥਾਣਾ ਬਲੌਂਗੀ ਦਰਜ ਕਰਕੇ ਤੇ ਦੌਰਾਨੇ ਤਫਤੀਸ਼ ਜਿਹੜੇ ਹੁਣ ਤੱਕ ਇਹਦੇ ਤੋਂ 8 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਪੁਲਿਸ ਵੱਲੋਂ ਜਿਹੜੀ ਚੋਰਾਂ ਤੇ ਸਨੈਚਰਾਂ ਦੇ ਖਿਲਾਫ ਚਲਾਈ ਮੁਹਿੰਮ ਆ, ਉਸ 'ਚ ਥਾਣਾ ਬਲੌਂਗੀ ਦੀ ਟੀਮ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਜਿਹੜਾ ਚੋਰ ਆ, ਪ੍ਰੋਫੈਸ਼ਨਲ ਮੋਟਰਸਾਈਕਲ ਚੋਰ ਮਨੋਜ ਕੁਮਾਰ ਨਾਮ ਦਾ, ਜਿਹੜਾ ਪਿੱਛੇ ਸ਼੍ਰੀ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਤੇ ਹੁਣ ਇੱਥੇ ਛੱਜੂ ਮਾਜਰਾ ਖਰੜ ਦੇ ਏਰੀਏ 'ਚ ਰਹਿੰਦਾ ਸੀਗਾ, ਇਸ ਨੂੰ ਕਾਬੂ ਕੀਤਾ ਗਿਆ। ਇਹਦੇ ਤੇ ਮੁਕੱਦਮਾ ਨੰਬਰ 269/25 ਥਾਣਾ ਬਲੌਂਗੀ ਦਰਜ ਕਰਕੇ ਤੇ ਦੌਰਾਨੇ ਤਫਤੀਸ਼ ਜਿਹੜੇ ਹੁਣ ਤੱਕ ਇਹਦੇ ਤੋਂ 8 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ ਨੇ। ਇਹ ਸਾਰੇ ਹੀ ਕੀਮਤੀ ਮੋਟਰਸਾਈਕਲ ਸੀ। ਇਹਨਾਂ 'ਚ ਇੱਕ ਬੁਲਟ, ਦੋ ਜਿਹੜੇ KTM brand ਦੇ ਮੋਟਰਸਾਈਕਲ, ਇੱਕ ਯਾਮਾ ਦਾ। ਇਹਦੀ ਨਿਸ਼ਾਨਦੇਹੀ ਤੇ ਇਹਦੇ ਘਰੋਂ ਜਿਹੜਾ ਇਹਦਾ ਪਿੰਡ ਲਿਖਮੇ ਵਾਲਾ, ਉਸ ਹਿਸਾਬ ਨਾਲ ਆਪਣਾ ਟਾਰਗੇਟ ਲੱਭ ਕੇ ਤੇ ਉਸ ਤਰੀਕੇ ਨਾਲ ਮੋਟਰਸਾਈਕਲ ਚੋਰੀ ਕਰਕੇ ਤੇ ਜਿਹੜੇ ਅੱਛੀ ਚੰਗੀ ਮਹਿੰਗੇ ਮੋਟਰਸਾਈਕਲ ਸੀ, ਉਹ ਚੋਰੀ ਕਰਕੇ ਅੱਗੇ ਜਿਹੜੇ ਵੇਚਦਾ ਸੀਗਾ। ਤੇ ਹੁਣ ਸਾਡੇ ਕੋਲ ਜਿਹੜਾ ਦੋਸ਼ੀ ਮਾਣਯੋਗ ਅਦਾਲਤ ਕੋਲੋਂ ਪੁਲਿਸ ਰਿਮਾਂਡ ਤੇ ਹੈ। ਇਹਦੇ ਕੋਲੋਂ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕਰ ਰਹੇ ਆ। ਇਹਦੇ ਬਾਕੀ ਸਾਥੀਆਂ ਬਾਰੇ ਵੀ ਤੇ ਹੋਰ ਵੀ ਜਿਹੜੇ ਇਹਨੇ ਕੋਈ ਚੋਰੀਆਂ ਨੂੰ ਅੰਜਾਮ ਦਿੱਤਾ, ਉਹਨਾਂ ਬਾਰੇ ਵੀ ਪੁੱਛਗਿੱਛ ਚੱਲ ਰਹੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।